ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ ਦੇ ਵਿੱਚ। ਅੱਜ ਬੜੇ ਦਿਨ ਬਾਅਦ ਬਣਾਉਣ ਲੱਗੇ ਵਲੌਗ ਤੇ ਥੋੜ੍ਹੀ ਜਿਹੀ ਟੈਨਸ਼ਨ ਸੀ ਦਿਮਾਗ ਦੇ ਵਿੱਚ, ਤੇ ਕਿਉਂਕਿ ਡੈਡੀ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਅੱਜ ਅਸੀਂ ਡਾਊਟ ਪੂਰਾ ਕਲੀਅਰ ਕਰ ਲਿਆ ਤੇ Tension Free ਹੋ ਗਏ ਆਪਾਂ, ਠੀਕ ਹੈ ਜੀ। ਤੇ ਬਾਕੀ ਡੈਡੀ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਤੇ ਆਪਾਂ ਗਏ ਸੀ ਹਸਪੀਟਲ ਬਟਾਲੇ। ਬਟਾਲੇ ਹਸਪੀਟਲ ਗਏ ਸੀ ਤੇ ਆਪਾਂ ਗਏ ਸੀ ਗੁਰਨੂਰ ਹਸਪੀਟਲ, ਠੀਕ ਹੈ ਜੀ, ਬਟਾਲਾ ਰੋਡ ਕਾਦੀਆਂ, ਠੀਕ ਹੈ ਜੀ। ਤੇ ਬਾਕੀ ਟੈਸਟ ਬਹੁਤ ਵਧੀਆ ਆਏ ਆ, ਕੋਈ ਪ੍ਰੋਬਲਮ ਨਹੀਂ, ਨਾਰਮਲ ਟੈਸਟ ਆਏ ਸਾਰੇ, ਹਾਰਟ ਦਾ ਕਰਵਾਇਆ ਸੀ, ਠੀਕ ਹੈ ਜੀ। ਉਹਨਾਂ ਦੀ ਚੈਸਟ ਤੇ ਨਾ ਥੋੜ੍ਹਾ ਜਿਹਾ ਹੈਵੀਪਨ ਮਹਿਸੂਸ ਹੁੰਦਾ ਸੀ, ਯਾਨੀ ਕਿ ਜਿੱਦਾਂ ਸੈਰ ਕਰਨੀ, ਕੋਈ ਕੰਮ ਕਰਨਾ, ਠੀਕ ਹੈ ਜੀ। ਤੇ ਬਾਕੀ ਡਾਕਟਰ ਨੇ ਦੱਸਿਆ ਵਾ ਕਿ ਇੱਕ ਜਿਹੜਾ ਪੈਨਿਕ ਅਟੈਕ ਹੁੰਦਾ ਜਿਹੜਾ, ਉਹ ਹੁੰਦਾ 10-15 ਮਿੰਟ ਦਾ ਹੁੰਦਾ ਵਾ। ਉਹ ਯਾਨੀ ਕਿ ਜਿੱਦਾਂ ਚੁਭਕ ਜਿਹੀ ਲੱਗਦੀ ਨਾ, ਉਹ ਪੈਨਿਕ ਅਟੈਕ ਹੁੰਦਾ, ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਆ। ਤੇ ਬਾਕੀ ਇਹ ਥੋੜ੍ਹਾ ਖਤਰਾ ਹੁੰਦਾ ਵਾ, ਜਿਹੜੀ ਜਿੱਦਾਂ ਛਾਤੀ ਹੈਵੀਪਨ ਹੋਣ ਡਿਆ ਪੈਣਾ, ਭਾਰਾਪਨ ਲੱਗਣਾ ਛਾਤੀ ਤੇ। ਉਹ ਡਾਕਟਰ ਨੇ ਸਾਨੂੰ ਪੂਰਾ ਕਲੀਅਰ ਕੀਤਾ। ਡਾਕਟਰ ਬਹੁਤ ਵਧੀਆ ਨੇ, ਠੀਕ ਹੈ ਜੀ। ਬਾਕੀ ਬੋਲਦੇ ਘੱਟ ਹੀ ਆ, ਕੰਨਾਂ 'ਚ ਬੋਲਦੇ ਆ। ਤੇ ਬਾਕੀ ਆ ਕਿ ਚਲੋ ਸਮਝ ਆ ਜਾਂਦੀ ਆ, ਉਹਨੇ ਪ੍ਰੋਪਰ ਸਮਝਾਇਆ ਸਾਨੂੰ ਵੀ ਆਹ ਗੱਲ ਵਾ। ਤੇ ਡੈਡੀ ਦੇ ਨਾ ਥੋੜ੍ਹੀ ਵਾਲ ਦੇ ਵਿੱਚ, ਵਾਲ ਥੋੜ੍ਹਾ ਲੀਕ ਵਾ ਡੈਡੀ ਦਾ, ਸਾਡੇ ਡੈਡੀ ਦਾ ਵਾਲ ਲੀਕ ਹੋਇਆ ਸੀ ਥੋੜ੍ਹਾ ਜਿਹਾ, ਹੁਣ ਉਹਨਾਂ ਨੇ ਮੈਡੀਸਨ ਦਿੱਤੀ ਆ ਤੇ ਯਾਨੀ ਕਿ ਮੈਡੀਸਨ ਉਹ ਪ੍ਰੋਪਰ ਖਾਣਗੇ ਤੇ ਪਰਹੇਜ਼ ਕਰਨਗੇ ਤੇ ਠੀਕ ਹੋ ਜਾਣਗੇ, ਠੀਕ ਹੈ ਜੀ। ਤੇ ਉੱਦਣ ਦੀ ਯਾਨੀ ਕਿ ਬਹੁਤ ਜ਼ਿਆਦਾ ਟੈਨਸ਼ਨ ਹੀ ਸਾਨੂੰ ਬਹੁਤ ਜ਼ਿਆਦਾ, ਲੇਕਿਨ ਚਲੋ ਅੱਜ ਆਪਾਂ Tension Free ਹੋ ਗਏ ਆ। ਤੇ ਚਲੋ ਟੈਨਸ਼ਨ ਹੁੰਦੀ ਆ ਜਦੋਂ ਘਰ 'ਚ ਆਪਣਾ ਜੀਅ ਕੋਈ ਠੀਕ ਨਾ ਹੋਵੇ, ਠੀਕ ਹੈ ਜੀ। ਤੇ ਬਾਕੀ ਚਲੋ ਕਦੇ ਵੀ ਕਿਸੇ ਨੂੰ ਇੱਦਾਂ ਦਾ ਹੋਵੇ, ਛਾਤੀ 'ਚ ਭਾਰਾਪਨ ਹੋਵੇ ਜਾਂ ਕੁਛ ਵੀ ਹੋਵੇ, ਤੇ ਆਪਣਾ ਟਾਈਮ ਟੂ ਟਾਈਮ ਆਪਣਾ ਟੈਸਟ ਕਰਵਾਓ, ਠੀਕ ਹੈ ਜੀ। ਇਹਨੂੰ ਅਣਗਹਿਲੀ ਨਹੀਂ ਕਰਨੀ, ਖਾਸ ਕਰਕੇ ਜਿਨ੍ਹਾਂ ਦੇ ਛਾਤੀ 'ਚ ਭਾਰਾਪਨ ਲੱਗਦਾ ਜਾਂ ਕੁਛ ਵਾ, ਠੀਕ ਹੈ ਜੀ। ਤੇ ਬਾਕੀ ਆਪਾਂ ਟਾਈਮ ਟੂ ਟਾਈਮ ਆਪਣਾ ਟਰੀਟਮੈਂਟ ਕਰਵਾਇਆ ਡੈਡੀ ਦਾ ਤੇ ਬਿਲਕੁਲ ਪ੍ਰੋਪਰ ਐਕੂਰੇਟ ਰਿਪੋਰਟਾਂ ਆਈਆਂ, ਕੋਈ ਪ੍ਰੋਬਲਮ ਨਹੀਂ ਆਈ ਆ। ਪ੍ਰੋਬਲਮ ਬਸ ਉਹ ਨਿੱਕੀ ਜਿਹੀ ਆ ਕਿ ਜਿਹੜਾ ਵਾਲ ਲੀਕ ਹੋਇਆ, ਠੀਕ ਹੈ ਜੀ। ਉਹ ਡੈਡੀ ਨੇ ਥੋੜ੍ਹਾ ਜ਼ਿਆਦਾ ਚਿਕਨ ਚੁਕਨ ਵਗੈਰਾ ਉੱਥੇ ਖਾਂਦੇ ਰਹਿੰਦੇ ਆ ਨਾ ਆਰਮੀ ਦੇ ਵਿੱਚ, ਤੇ ਤਾਂ ਕਰਕੇ ਫਿਰ ਉਹਦੇ ਨਾਲ ਹੋ ਗਿਆ। ਤੇ ਜਾਣੀ ਕਿ ਹੁਣ ਡੈਡੀ ਦੀ ਡਾਈਟ ਜਿਹੜੀ ਬਿਲਕੁਲ ਡਾਈਟਿੰਗ ਤੇ ਚੱਲਣਗੇ ਡੈਡੀ ਹੁਣ। ਨਾਰਮਲ ਰੋਟੀ ਖਾਣੀ ਹੈ, ਨਾ ਚਿਕਨ, ਨਾ ਤੇਲ ਵਾਲੀ ਚੀਜ਼, ਨਾ ਘਿਓ, ਨਾ ਨਮਕ, ਇਹ ਚੀਜ਼ਾਂ ਦਾ ਬਿਲਕੁਲ ਪਰਹੇਜ਼ ਆ, ਠੀਕ ਹੈ ਜੀ। ਤੇ ਮੁਨੀ ਆਪਣੇ ਆਪਣੇ ਕੰਮ ਕਰਨ ਡੀਆਂ ਨੇ, ਠੀਕ ਹੈ ਜੀ। ਧੁੱਪ ਚੜ੍ਹ ਗਈ ਤੇ ਇੱਧਰ ਪ੍ਰਿਆ ਨੇ ਵੀ ਟੋਪੀ ਨਹੀਂ ਲਾਈ ਅੱਜ, ਠੀਕ ਹੈ। ਤੇ ਉੱਧਰ ਮੰਮੀ ਸਾਹਮਣੇ।
ਹੈਲੋ, ਸਤਿ ਸ਼੍ਰੀ ਅਕਾਲ, ਠੀਕ ਹੋ? ਕੀ ਹਾਲ ਹੈ? ਬਸ ਅੱਜ ਧੁੱਪ ਨਿਕਲ ਗਈਆਂ ਨੇ, ਹੁਣ ਧੁੱਪਾਂ, ਹੁਣ ਕੋਟੀਆਂ ਸਵੈਟਰ ਲੱਥ ਜਾਣੇ ਨੇ ਬਸ ਹੁਣ। ਹੁਣ ਸਿਹਤਾਂ ਵੀ ਠੀਕ ਹੋ ਜਾਣੀਆਂ ਨੇ, ਠੰਡ ਨਾਲ ਸਿਹਤਾਂ ਵੀ ਨਹੀਂ ਠੀਕ ਰਹਿੰਦੀਆਂ। ਹੁਣ ਹੋ ਜਾਣਾ, ਹੁਣ ਮਨ ਖੁਸ਼ ਹੋ ਜਾਣੇ ਆ, ਹੁਣ ਮੌਸਮ ਚੇਂਜ ਹੋ ਗਿਆ।
ਤੇ ਗੱਲ ਦੱਸਾਂ, ਉਹ ਡਾਕਟਰ ਇਦਾਂ ਦੇ ਨੇ ਕਿ ਯਾਨੀ ਕਿ ਬੰਦੇ ਨੂੰ ਟੈਨਸ਼ਨ ਨਹੀਂ ਦਿੰਦੇ। ਜੇ ਮਾੜੀ ਮੋਟੀ ਪ੍ਰੋਬਲਮ ਵੀ ਹੈਗੀ ਨਾ, ਉਹਨੇ ਦੱਸਣਾ ਨਹੀਂ ਹੈਗਾ। ਉਹਨਾਂ ਨੇ ਚੁੱਪ ਕਰਕੇ ਤੁਹਾਨੂੰ ਦਵਾਈ ਲਿਖ ਦੇਣੀ ਆ ਤੇ ਤੁਸੀਂ ਦਵਾਈ ਖਾਣੀ ਆ। ਯਾਨੀ ਕਿ ਇਹਨੂੰ ਵੀ ਰੱਬ ਨਾ ਕਰੇ, ਮੈਂ ਕਹਿੰਦਾ ਵੀ ਸਾਰੇ ਰਾਜੀ ਖੁਸ਼ੀ ਰਹਿਣ, ਕਿਉਂਕਿ ਉਹ ਡਾਕਟਰ ਇੰਨਾ ਵਧੀਆ ਵਾ, ਯਾਨੀ ਕਿ ਟੈਨਸ਼ਨ ਨਹੀਂ ਦਿੰਦੇ। ਕਈ ਵਾਰ ਕੀ ਹੁੰਦਾ, ਬੰਦੇ ਨੂੰ ਦੱਸ ਦਈਏ ਨਾ ਵੀ ਤੈਨੂੰ ਹਾਰਟ ਦੀ ਪ੍ਰੋਬਲਮ ਆ, ਤੇ ਬੰਦਾ ਸਟ੍ਰੈਸ ਦੇ ਵਿੱਚ ਚਲੇ ਜਾਂਦਾ, ਫਿਰ ਉਹ ਟੈਨਸ਼ਨ ਲੈਣ ਡਿਆ ਪੈਂਦਾ, ਫਿਰ ਬੰਦਾ ਉਹ ਬਿਮਾਰੀ ਨਾਲ ਲੜ ਨਹੀਂ ਪਾਉਂਦਾ। ਠੀਕ ਹੈ ਜੀ, ਤਾਂ ਕਰਕੇ ਉਹ ਡਾਕਟਰ ਕਈ ਕਹਿੰਦੇ ਬੋਲਦਾ ਨਹੀਂ, ਅੱਗੋਂ ਬੋਲਦਾ ਨਹੀਂ, ਬੋਲਦਾ ਤਾਂ ਨਹੀਂ, ਉਹ ਟੈਨਸ਼ਨ ਨਹੀਂ ਦਿੰਦਾ ਅਗਲੇ ਨੂੰ। ਠੀਕ ਹੈ ਜੀ, ਤੇ ਡੈਡੀ ਨੂੰ ਹੁਣ ਚਲੋ ਅੱਜ ਮੈਂ ਗਿਆ ਸੀ ਨਾਲ ਤੇ ਉਹਨਾਂ ਨੇ ਚਲੋ ਦੱਸਤਾ ਸਾਨੂੰ ਸਾਰਾ ਕੁਛ।
ਆਪ ਨਹੀਂ ਉਹ ਬੋਲਦਾ।
ਠੀਕ ਹੈ ਜੀ।
ਆਪਣੇ ਅੰਦਰ ਟੈਨਸ਼ਨ ਲੈ ਲੈਂਦਾ ਕਿ ਉਹ ਬੰਦਾ ਠੀਕ ਹੋਊ।
ਤੇ ਜਾਣੀ ਕਿ ਉਹ ਟੈਨਸ਼ਨ, ਯਾਨੀ ਕਿ ਉਹ ਡਾਕਟਰ ਇਦਾਂ ਦੇ ਨੇ ਕਿ ਉਹ ਸਾਰੀ ਟੈਨਸ਼ਨ ਆਪਣੇ ਉੱਤੇ ਲੈ ਲੈਂਦਾ ਵਾ। ਠੀਕ ਹੈ ਜੀ, ਉਹ ਟੈਨਸ਼ਨ ਆਪਣੇ ਉੱਤੇ ਲੈ ਲੈਂਦਾ, ਫਿਰ ਉਹ ਬੰਦੇ ਨੂੰ ਮਿੰਟੋ ਮਿੰਟ ਹੀ ਠੀਕ ਕਰ ਦਿੰਦੇ ਆ। ਠੀਕ ਹੈ ਜੀ।
ਤਾਂ ਹੀ ਤੇ ਇੰਨਾ ਬੋਝ ਉਹਦੇ ਦਿਮਾਗ 'ਚ, ਵਿਚਾਰਾ ਬੋਲਦਾ ਨਹੀਂ।
ਕਿਉਂਕਿ ਚਲੋ ਵਧੀਆ ਵਾ, ਬਹੁਤ ਵਧੀਆ ਹਸਪੀਟਲ ਵਾ ਤੇ ਵਧੀਆ ਟਰੀਟ ਕਰਦੇ ਨੇ। ਠੀਕ ਹੈ ਜੀ। ਤੇ
ਬਾਕੀ ਆਂਹਦੇ ਡਾਕਟਰ ਬੋਲਦਾ ਨਹੀਂ, ਮੈਂ
ਬਾਕੀ ਇੱਧਰ ਪੂਨਮ ਹੋਣੀ ਲੈਂਡੀਆਂ, ਮੋਜੂ ਨਹੀਂ ਲੈਣਾ ਚਾਹੀਦਾ। ਉਹ ਡਾਕਟਰ ਇੱਕ ਰੱਬ ਦਾ ਰੂਪ ਆ।
ਨਹੀਂ।
ਠੀਕ ਹੈ ਜੀ।
ਤੁਸੀਂ ਆ ਕੇ ਸਾਨੂੰ ਕਹਿੰਦੇ ਉਹ ਬੋਲਦਾ ਨਹੀਂ, ਮੈਂ ਕਿਹਾ ਉਹ ਗੁੰਗਾ ਹੈ।
ਨਹੀਂ ਨਹੀਂ, ਬੋਲਦਾ ਜਾਣੀ ਕਿ ਬੋਲ ਹੁਣ ਇਹ ਉਹਨੇ ਉਹ ਜਾਣੀ ਕਿ ਉਹਨੇ ਲਿਮਟ ਦਾ ਬੋਲਣਾ ਵਾ ਕਿ ਤੁਹਾਨੂੰ ਕੀ ਪ੍ਰੋਬਲਮ ਹੁੰਦੀ ਆ। ਉਹਨੇ ਇਹ ਨਹੀਂ ਦੱਸਣਾ ਵੀ ਜਾਂ ਹੁਣ ਡੈਡੀ ਨੇ ਜਾ ਕੇ ਦੱਸਿਆ ਵੀ ਮੈਨੂੰ, ਮੈਂ ਤੁਰਾਂ ਫਿਰਾਂ ਜਾਂ ਕੰਮ ਕਰਾਂ, ਮੈਨੂੰ ਸਾਹ ਚੜ੍ਹਦਾ, ਛਾਤੀ ਤੇ ਹੈਵੀਪਨ ਮਹਿਸੂਸ ਹੁੰਦਾ। ਤੇ ਜਾਣੀ ਕਿ ਹੁਣ ਉਹਨੇ ਜਾ ਕੇ ਥੋੜ੍ਹੀ ਕਹਿਣਾ ਵੀ ਤੁਹਾਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ ਜਾਂ ਕੁਛ ਵਾ। ਉਹਨੇ ਦਵਾਈ ਦਿੱਤੀ, 15 ਦਿਨ, 10 ਦਿਨ ਦਵਾਈ ਖਾਧੀ ਆ। ਤੇ ਹੁਣ ਉਹਨੇ ਟੈਸਟ ਕੀਤਾ, ਟੈਸਟ ਕਰਕੇ ਉਹਨੇ ਰਿਪੋਰਟ ਵਧੀਆ ਆਈ, ਉਹਨੇ ਕਹਿ ਤਾ ਵੀ ਤੁਹਾਨੂੰ ਹਾਰਟ ਦੀ ਪ੍ਰੋਬਲਮ ਨਹੀਂ ਹੈਗੀ। ਅਗਲੇ ਬੰਦੇ ਨੂੰ ਟੈਨਸ਼ਨ ਚੋਂ ਕੱਢਤਾ, Tension Free ਹੋ ਗਏ। ਤੇ ਟੈਨਸ਼ਨ ਜਿਹੜਾ ਬੰਦਾ ਫ੍ਰੀ ਹੋ ਜਾਏ, ਆਟੋਮੈਟਿਕ ਠੀਕ ਹੋ ਜਾਂਦਾ। ਠੀਕ ਹੈ ਕਿ ਨਹੀਂ?
Okay, okay.
ਕਰੋ ਆਪਣਾ ਕੰਮ ਤੁਸੀਂ।
ਕਰਨ ਡਏ
ਆਹੋ।
ਅਸੀਂ ਅੱਜ ਬਣਾਉਣਾ ਸਾਗ।
ਤੁਸੀਂ ਧਾਗੇ ਨਾ ਕੱਢਿਓ ਮੂੰਹ ਚੋਂ।
ਮੇਰੇ ਧਾਗੇ ਨਹੀਂ ਨਿਕਲਣੇ, ਮੇਰੇ ਧਾਗੇ ਮੂੰਹ 'ਚ ਹੀ ਰਹਿਣੇ।
ਤੇ ਉਹ ਸਾਹਮਣੇ ਅਸੀਂ ਟੋਪੀਆਂ ਦੀ ਸੇਲ ਲਾਈ ਹੈ, ਵੇਖ ਸਕਦੇ ਹੋ। ਸਿਆਲ ਮੁੱਕ ਗਿਆ ਵਾ ਤੇ ਜਿੰਨੇ ਖੜਨੀ ਖੜ ਸਕਦਾ ਬਾਈ। ਠੀਕ ਹੈ ਜੀ।
ਟੇਬਲ ਤੇ ਸਜਾਏ ਆ।
ਟੇਬਲ ਤੇ ਸਜਾਈਆਂ ਟੋਪੀਆਂ। ਹਾਫ ਰੇਟ ਤੇ ਮਿਲਣੀਆਂ, 100-100 ਰੁਪਏ ਦੀ ਲਿਆਂਦੀਆਂ, 50-50 ਚ ਲੈ ਜਾਓ।
ਲੈ ਜਾਓ ਹੁਣ ਸਿਆਲ।
ਠੀਕ ਹੈ ਜੀ। ਚਲੋ ਬਾਕੀ ਅੱਜ ਦਿਲ ਬੜਾ, ਚਲੋ ਅੱਜ ਦਿਲ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਆ। ਸਵੇਰੇ ਆਪਾਂ ਉੱਠੇ ਸੀ 5:30 ਵਜੇ, ਫਟਾਫਟ ਧਾਰਾਂ ਕੱਢੀਆਂ, 8 ਵਜੇ ਦਾ ਟਾਈਮ ਦਿੱਤਾ ਸੀ। ਧਾਰਾਂ ਧੂਰਾਂ ਕੱਢੀਆਂ, ਬੁਰਸ਼ ਬਰਸ਼ ਕੀਤਾ, ਮੂੰਹ ਹੱਥ ਧੋ ਕੇ ਤੇ ਨਿਕਲ ਗਏ। ਨਹਾਤੇ ਨਹੀਂ ਹੈਗੇ, ਨਹਾਉਣ ਦਾ ਟਾਈਮ ਨਹੀਂ ਮਿਲਿਆ ਤੇ ਡਾਕਟਰ ਕੋਲ ਪਹੁੰਚਣਾ ਸੀ, ਤਾਂ ਕਰਕੇ ਫਿਰ ਆ ਗਏ ਆਪਾਂ। ਹੁਣ ਪੱਠੇ ਪੁੱਠੇ ਵੱਢੇ, ਡੰਗਰਾਂ ਨੂੰ ਪਾਏ, ਠੀਕ ਹੈ ਜੀ, ਸਫਾਈ ਸਫੂਈ ਕੀਤੀ ਆ।
ਪਸੀਨਾ ਵੇ ਆਉਣ ਡਿਆ।
ਤੇ ਪਸੀਨਾ ਆਉਣ ਡਿਆ ਪਿਆ, ਯਾਨੀ ਕਿ ਅੱਜ ਗਰਮੀ ਦੇ ਦਿਨ ਮਹਿਸੂਸ ਹੋਣ ਡਿਆ ਪਿਆ ਮਾੜੇ ਮਾੜੇ। ਅੱਜ ਲੇਕਿਨ ਧੁੰਦ ਬੜੀ ਸਵੇਰੇ, 7 ਵਜੇ ਪਹਿਲੀ ਬੱਸ ਜਾਂਦੀ ਇੱਥੋਂ, 7 ਵਜੇ ਗਏ, ਧੁੰਦ ਬਹੁਤ ਜ਼ਿਆਦਾ ਪਈ ਅੱਜ। ਤੇ ਬਾਕੀ ਚਲੋ, ਇੰਨੀ ਕੁ ਆਪਾਂ ਵੀਡੀਓ ਬਣਾਉਣੀ, ਕਿਉਂਕਿ ਮੈਂ ਤਾਂ ਚਲੋ ਗੱਲ ਸ਼ੇਅਰ ਕੀਤੀ, ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਸੀ ਕਿ ਡੈਡੀ ਨੂੰ ਆਪਾਂ ਚੈੱਕਅਪ ਕਰਾਉਣ ਜਾਣਾ ਵਾ। ਤੇ ਡੈਡੀ ਨੂੰ ਮੈਂ ਖੜਿਆ, ਮੈਂ ਵੀਡੀਓ ਨਹੀਂ ਬਣਾਈ, ਲੇਕਿਨ ਥੋੜ੍ਹੀ ਜਿਹੀ ਟੈਨਸ਼ਨ ਸੀ ਦਿਮਾਗ ਦੇ ਵਿੱਚ, ਤਾਂ ਕਰਕੇ ਨਹੀਂ ਬਣਾਈ। ਤੇ ਯਾਨੀ ਕਿ ਅੱਜ ਆਪਾਂ Tension Free ਹੋ ਗਏ ਆ, ਪੂਰੇ ਡਾਊਟ ਕਲੀਅਰ ਹੋ ਗਏ ਆ, ਹੁਣ ਕੋਈ ਟੈਨਸ਼ਨ ਨਹੀਂ। ਤੇ ਚਲੋ ਠੀਕ ਹੈ ਜੀ, ਸਾਰੇ ਰਾਜੀ ਖੁਸ਼ੀ ਰਹੋ, ਫੇਰ ਮਿਲਾਂਗੇ ਨਵੇਂ ਵਲੌਗ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।